ਉਹਨਾਂ ਖੇਤਾਂ ਦੇ ਵਿੱਚ ਖੜਾ ਜਿਨ੍ਹਾਂ ਦੇ ਵਿੱਚੋਂ ਪੋਟਾਸ਼ ਨਿਕਲਿਆ।
ਤੇ 19 ਚ ਕੀਤਾ ਜੀ, ਤੇ ਆਹ ਖੂਹ ਹੈ ਨਾਲ ਹੀ, ਆਹ ਤੇ ਕਣਕ ਵੀ ਨਰਮ ਪਈ ਹੈ।
ਜੀ।
ਤੇ ਉਹ ਪੈਪ ਉੱਤੋਂ 10 ਫੁੱਟ ਛੱਡ ਕੇ ਥੱਲੇ ਧਰਤੀ ਪੁੱਟ ਕੇ ਤੇ ਪੈਪ ਕੱਟ ਕੇ ਲੈ ਗਏ ਉੱਤੋਂ, ਉੱਤੋਂ ਉਹਦੇ ਪਲੇਟ ਰੱਖ ਕੇ ਬੰਦ ਕਰ ਗਏ ਧਰਤੀ।
ਮਤਲਬ ਜਦੋਂ 2019 ਚ ਉਹਨਾਂ ਨੇ ਖੂਹ ਕੀਤਾ, 10 ਫੁੱਟ ਅੰਦਰ ਉਹ ਵੜਦੀ ਪੈਪ,
ਹਾਂਜੀ, ਅੰਦਰ ਵੜ ਤੇ ਜਦੋਂ ਜਾਣਾ ਸਾਲ ਪਿੱਛੋਂ ਦੋ ਕੋਲ ਰਹੇ, ਖਲੋਂਦੇ ਰਹੇ ਜੀ ਬੱਲੇ, ਅਸੀਂ ਕੋਲ ਉਦੋਂ ਖਲੋਂਦੇ ਰਹੇ ਕਿੱਥੇ ਜੋ ਬੋਰ ਮਸ਼ੀਨ ਚੱਲਦੀ।
ਤੇ ਫਿਰ ਉਦੋਂ ਤੁਸੀਂ ਖੂਹ ਕਿਉਂ ਕਰਨ ਦਿੱਤੇ?
ਉਹ ਬੱਲੇ ਪਤਾ ਹੀ ਨਹੀਂ ਇਹ ਗੱਲ ਦਾ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ।
ਨਹੀਂ, ਜਿਨ੍ਹਾਂ ਨੇ ਪਹਿਲਾਂ ਤੁਸੀਂ ਦੱਸ ਰਹੇ ਨੇ 3 ਗੁਣਾ ਜ਼ਿਆਦਾ ਮੁਆਵਜ਼ਾ ਮਿਲੂਗਾ,
ਉਹ ਇੱਕ ਪਖੰਡ ਜਿਹਾ ਕਰਕੇ ਚੋਚ ਕਰਕੇ ਉਹ ਬਾਪੂ ਨੂੰ ਸ਼ੋਸ਼ਾ ਕੀਤਾ, ਇੱਕ ਅਫਸਰ ਨੇ ਆਣ ਕੇ ਕੀਤਾ, ਉਹ ਕਿੱਧਰ ਦਾ ਬੰਗਲੌਰ ਕੰਪਨੀ ਦਾ ਸੀ, ਬੰਗਲੌਰ ਆਇਆ ਸੀ, ਉੱਥੋਂ ਦਾ ਦੱਸਦਾ ਸੀ, ਨਹੀਂ ਜੀ ਤੁਹਾਨੂੰ ਪੈਸਾ ਇੰਜ ਮਿਲੂਗਾ, ਇੰਜ ਮਿਲੂਗਾ।
ਕਿਵੇਂ ਜੀ?
ਉਦੋਂ ਪਤਾ ਨਹੀਂ ਵੀ ਆ ਇੰਨਾ ਰਕਬਾ ਐਕਵਾਇਰ ਹੋ ਜਾਣਾ ਵੀ 1300 ਕਿੱਲਾ ਹੋ ਜਾਣਾ, ਆਹ ਗੱਲ ਦਾ ਪਤਾ ਹੀ ਨਹੀਂ
ਕਿੱਲਾ। ਤੇ ਹੁਣ ਮੰਨ ਲਓ ਤੁਹਾਡੇ 1300 ਕਿੱਲੇ ਦੇ ਉੱਤੇ ਜਿਹੜਾ ਹੈਗਾ ਇੰਡਸਟਰੀ ਜਿਹੜੀ ਹੈਗੀ ਲੱਗਣ ਜਾ ਰਹੀ, ਤੇ ਇਹਦਾ ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਸਾਰੀਆਂ ਚੀਜ਼ਾਂ ਦਾ?
ਲੱਗਣ ਜਾ ਰਹੀ ਹੈ।
ਜਿਵੇਂ ਮੈਂ ਤੁਹਾਨੂੰ ਦੱਸਦਾ ਇੱਕ ਗੱਲ ਕਿ ਸਰਕਾਰਾਂ ਕੋਲੇ ਬਹੁਤ ਲੰਮੇ ਟਾਈਮ ਦੀ ਪਲੈਨਿੰਗ ਹੁੰਦੀ ਹੈ। 1980-82 ਦੇ ਵਿੱਚ ਪਹਿਲਾ ਖੂਹ ਲੱਗਿਆ, 2019 ਦੇ ਵਿੱਚ ਇਹ ਪ੍ਰੋਜੈਕਟ ਲਗਭਗ ਕੰਪਲੀਟ ਹੋ ਗਿਆ। ਇੱਥੋਂ ਤੱਕ ਪਤਾ ਲੱਗ ਗਿਆ ਸੀਗਾ ਕਿ ਇਹਨਾਂ ਖੂਹਾਂ ਦੇ ਵਿੱਚੋਂ 2019 ਦੇ ਵਿੱਚ ਜਿਹੜੇ ਹੈਗੇ ਕੰਟੇਨਰ ਆਉਣੇ ਸ਼ੁਰੂ ਹੋ ਗਏ, ਹਨਾ ਵੀ ਮੰਨ ਲਾ
ਹਾਂਜੀ, ਕੰਟੇਨਰ ਹਾਂਜੀ ਆਉਂਦੇ ਰਹੇ, ਔਰ ਹਰ ਰੋਜ਼ ਸ਼ਾਮ ਨੂੰ ਇੱਕ ਆ ਜਾਂਦਾ ਸੀ ਤੇ ਉਹ ਭਰ ਦਿੰਦੇ ਸੀ। ਜੇ ਉਹਨਾਂ ਪੁੱਛਣਾ ਬੱਲਿਆ ਕੀ ਆ, ਪਤਾ ਨਹੀਂ ਅੰਕਲ ਜੀ।
ਜੀ।
ਰੇਲ ਤੇ ਅਗਲੇ ਬੰਨੇ ਰੇਲ ਉਹ ਵੀ ਕੈਚ ਕਰ ਲਏ।
ਇਹਦੇ ਨਾਲ ਨਹਿਰ ਲੰਘਦੀ ਹੈ, ਠੀਕ ਆ, ਨਾਲ ਹੀ ਇਹਦੇ ਜਿਹੜਾ ਹੈਗਾ ਰੇਲ ਹੈ, ਕਿਉਂਕਿ ਇੰਡਸਟਰੀ ਨੂੰ ਪਾਣੀ ਚਾਹੀਦਾ ਹੁੰਦਾ, ਤਾਂ ਲਗਭਗ ਇਹਨਾਂ ਨੇ ਨਹਿਰ ਵੀ ਜਿਹੜੀ ਹੈਗੀ ਆ ਉਹ ਵੀ ਇਹਨਾਂ ਨੇ ਚੁਣ ਲਈ ਹੈ, ਨਾਲ ਜਿਹੜਾ ਰੇਲਵੇ ਸਟੇਸ਼ਨ ਵੀ ਹੈ। ਕਬਰ ਵਾਲੇ ਦੇ ਰੇਲਵੇ ਸਟੇਸ਼ਨ ਬਾਰੇ ਦੱਸੋ ਥੋੜਾ ਜਿਹਾ
ਰੇਲਵੇ ਸਟੇਸ਼ਨ ਤੇ ਸਾਡੇ ਕਬਰ ਵਾਲੇ ਦੇ ਜੀ 25 ਕਿੱਲੇ ਇੱਕ ਮਰੱਬਾ ਥਾਂ ਹੈ, ਉਹਨਾਂ ਸਾਰਾ ਹੀ ਇਹਨੂੰ ਰੇਲ ਨੂੰ ਵੀ ਕੈਚ ਕਰ ਲਿਆ ਵਿੱਚ।
ਜੀ। ਤੁਹਾਡੇ ਨਾਲ ਹੁਣ ਸਰਕਾਰ ਦਾ ਕਿੱਦਾਂ ਦਾ ਵਿਹਾਰ ਚੱਲ ਰਿਹਾ
ਬਿਹਾਰ ਜੀ ਕੱਲ ਸਾਡੇ ਮੰਤਰੀ ਸਾਹਿਬ ਗੋਇਲ ਸਾਹਿਬ ਆਏ ਸੀ, ਮੈਨਿਕਾ ਦੇ ਮੰਤਰੀ, ਉਹਨਾਂ ਸਾਨੂੰ ਕੱਲ ਕਿਹਾ ਤਾਂ ਵੀ ਜਿਵੇਂ ਬੱਲਿਆ ਤੁਹਾਡੇ ਬੇਟਾ ਉਹ ਥੋੜਾ ਵੱਡੀ ਉਮਰ ਸੀ, ਤੇ ਉਹਨਾਂ ਸਾਡੇ ਬੰਦਿਆਂ ਨੂੰ ਸੰਬੋਧਨ ਕੀਤਾ ਵੀ ਕਾਕਾ ਜਿਵੇਂ ਤੁਹਾਡਾ ਵਰਮੇ ਨਾਲ ਨਾਲਾਂ 'ਚੋਂ ਆਪਰੇਸ਼ਨ 'ਚ ਕੋਈ ਹੁੰਦਾ ਇਫੈਕਟ ਤੇ ਉਹ ਤੇ ਕੱਢ ਲਈ ਜਾਂਦਾ, ਤੁਹਾਡੀ ਹਰਨੀਆਂ ਤੇ ਕੁਛ ਉਹਨੂੰ ਵਰਮੇ ਨਾਲ ਕੱਢ ਦਿਆਂ, ਇਹ ਵਰਮੇ ਨਾਲ ਕੱਢ ਲੈਣਾ।
ਜੀ? ਜੀ,
ਤੇ ਹੁਣ ਹੀ ਅੱਧਾ ਘੰਟਾ ਹੋਇਆ ਮੈਂ ਅਖਬਾਰ ਅੱਡੇ ਤੋਂ ਲੈ ਕੇ ਗਿਆ ਤੇ ਮੈਂ ਅਖਬਾਰ ਪੜ੍ਹੀ, ਜਦ ਕੋਈ ਮੈਂ ਮੰਤਰੀ ਅਖਬਾਰ ਲੱਭਦਾ ਲੱਭਦਾ ਮੈਨੂੰ 15 ਮਿੰਟ ਲੱਗ ਗਏ ਉਹਦੇ ਖਬਰ ਲੱਭਾਂ। ਉਹਦੇ ਵਿੱਚ ਉਹਨੇ ਇਹ ਲੱਗਦਾ ਹੈ ਮੰਤਰੀ ਵੀ ਤੇ ਇੰਡਸਟਰੀ ਲੱਗਣੀ ਆ। ਉਹ ਕੱਲ ਦਾ ਬਿਆਨ ਸੀ ਵੀ ਵਰਮੇ ਨਾਲ ਕੱਢਣਾ, ਅੱਜ ਜਿਹੜਾ ਅਖਬਾਰ 'ਚ ਆ ਗਿਆ ਲੈ ਕੇ ਆ ਗਿਆ ਵੀ ਇੰਡਸਟਰੀ ਲੱਗਣੀ ਆ। ਇੰਡਸਟਰੀ ਫਿਰ 1300 ਕਿੱਲੇ ਵਾਲੀ ਲੱਗੂਗੀ, ਇੱਥੇ ਲੇਬਰ ਆਊਗੀ ਬਿਹਾਰ ਯੂਪੀ ਦੀ।
ਤੁਸੀਂ ਇੱਕ ਗੱਲ ਇਹ ਵੀ ਦੇਖੋ ਵੀ ਹਜੇ ਤੱਕ ਤੁਸੀਂ ਜ਼ਮੀਨਾਂ ਦੇਣ ਨੂੰ ਤਿਆਰ ਨਹੀਂ।
ਨਹੀਂ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਨਹੀਂ। ਆਪਾਂ ਤਾਂ ਸਿਰੇ ਲੱਗੇ ਆ, ਸਰਕਾਰ ਦੇ ਲੇਖੇ ਲੱਗਾਂਗੇ, ਥੱਲੇ ਗੱਡੀ ਤੇ ਆ ਜਾਂਗੇ, ਜਿਹੜੀ ਪੁਲਿਸ ਦੀ ਪੁਲਿਸ ਮਾਰੂ, ਪੁਲਿਸ ਦੀ ਗੱਡੀ ਦੇ ਅੱਗੇ ਪੈ ਜਾਂਗੇ, ਜੇ ਮੰਤਰੀ ਅੱਗੇ ਲੱਗੂ ਮੰਤਰੀ ਗੱਡੀ ਅੱਗੇ ਪੈ ਜਾਂਗੇ, ਮਰ ਜਾਂਗੇ।
ਆਉਣ ਵਾਲਾ ਸਮਾਂ ਜਿਹੜਾ ਮੈਂ ਹਰ ਵਾਰ ਵੀ ਕਹਿੰਦਾ ਕਿ 2028 ਤੱਕ ਪੰਜਾਬ ਦੇ ਵਿੱਚ ਆਮ ਤੋਂ ਆਮ ਕਿੱਲੇ ਦਾ ਰੇਟ ਵੀ ਕਰੋੜ ਨਹੀਂ 2 ਕਰੋੜ ਹੋਊਗਾ। ਕਾਰਨ ਹੈ ਜੇਕਰ ਇੱਥੇ 1300 ਕਿੱਲੇ ਵਾਲੇ ਉਜਾੜ ਤੇ ਇਹ ਲੈਣਗੇ ਕਿੱਥੇ? ਇਹਨਾਂ ਨੂੰ ਕਰੋੜਾਂ ਦੇ ਭਾਣ ਵੀ ਨਹੀਂ ਮਿਲਣੀ ਕਿਤੇ ਜ਼ਮੀਨ, ਠੀਕ ਹੈ, ਕਿਉਂਕਿ ਕੁਝ ਤਾਂ ਭਾਰਤਮਾਲਾ ਪ੍ਰੋਜੈਕਟ ਲੈ ਗਈ 1300 ਕਿੱਲਾ, ਇਹ ਤਾਂ ਹਜੇ ਇੱਕ ਹੈ, ਇਹ ਕੁੱਲ ਕਿੰਨੇ ਕੱਢੇ?
ਨਹੀਂ ਮਿਲਣੀ, ਨਹੀਂ ਮਿਲਣੀ।
10 ਆ ਮੈਨੂੰ ਲੱਗਦਾ, ਹਨਾ?
ਅੱਜ 16 ਜੀ ਪੰਜਾਬ 'ਚ ਸੁਣਿਆ ਸੀ ਤੇ ਤਿੰਨਾਂ ਦਾ ਕੱਲ ਉਦਘਾਟਨ ਕਰ ਗਿਆ ਮੰਤਰੀ।
ਦੋਸਤੋ, ਮੈਂ Gurpreet Kotli ਅੱਜ ਉਹਨਾਂ ਖੇਤਾਂ ਦੇ ਵਿੱਚ ਖੜਾ ਜਿਨ੍ਹਾਂ ਦੇ ਵਿੱਚੋਂ ਪੋਟਾਸ਼ ਨਿਕਲਿਆ, ਠੀਕ ਆ। ਜਿਹੜੇ ਇਸ ਖੇਤ ਦੇ ਵਿੱਚ ਖੜੇ ਆ ਤਾਂ ਇੱਥੋਂ ਜੇ 10 ਕਰਮਾਂ ਪਿੱਛੇ ਕਣਕ ਦੇ ਵਿੱਚ ਵੜ ਜਾਂ ਤਾਂ ਉਹ ਖੂਹ ਦੇ ਨਿਸ਼ਾਨ ਨੇ, ਉਹ ਖੂਹ ਨੇ।
ਜਿਨ੍ਹਾਂ ਨੂੰ ਡਰਿਲ ਕਰਕੇ ਜਿਹੜਾ ਹੈਗਾ ਇੱਥੋਂ ਖੋਜਾਂ ਕੀਤੀਆਂ ਗਈਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ। ਮੇਰੇ ਨਾਲ ਬਾਈ ਨੇ। ਬਾਈ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਈ ਜੀ, ਇਹਦੇ ਬਾਰੇ ਥੋੜਾ ਦੱਸੋ ਵੀ ਤੁਹਾਡੇ ਖੂਹ ਇੱਥੇ ਹੀ ਨੇ?
ਸਤਿ ਸ੍ਰੀ ਅਕਾਲ। ਹਾਂਜੀ, ਆਈ ਹੈ ਜੀ। ਇਹ ਆਏ 19 ਚ ਕੀਤਾ ਜੀ ਤੇ ਆਹ ਖੂਹ ਨਾਲ ਹੀ ਆਹ ਤੇ ਕਣਕ ਵੀ ਨਰਮ ਪਈ ਆ ਤੇ ਉਹ ਪੈਪ ਉੱਤੋਂ 10 ਫੁੱਟ ਛੱਡ ਕੇ ਥੱਲੇ ਧਰਤੀ ਪੁੱਟ ਕੇ ਤੇ ਪੈਪ ਕੱਟ ਕੇ ਲੈ ਗਏ ਉੱਤੋਂ, ਉੱਤੋਂ ਉਹਦੇ ਪਲੇਟ ਰੱਖ ਕੇ ਬੰਦ ਕਰ ਗਏ ਆ ਧਰਤੀ ਨੂੰ।
ਜੀ। ਮਤਲਬ ਜਦੋਂ 2019 ਚ ਉਹਨਾਂ ਨੇ ਖੂਹ ਕੀਤਾ, 10 ਫੁੱਟ ਅੰਦਰੋਂ ਵੱਢਤੀ ਪੈਪ ਤੇ ਕੋਈ ਨਿਸ਼ਾਨੀ ਵਗੈਰਾ ਲਾ ਕੇ?
ਹਾਂਜੀ, ਅੰਦਰ ਵੜ ਤੇ ਜਦੋਂ ਜਾਣਾ ਸਾਲ ਪਿੱਛੋਂ ਗਏ ਆ ਇੱਥੋਂ। ਆਪਦੇ ਉਹ ਪੁਆਇੰਟ ਜੀ, ਉਹਨਾਂ ਦੇ ਉਹ ਪੁਆਇੰਟ ਹੁੰਦਾ ਹੀ ਆ ਵੀ ਆਪ ਨੂੰ ਜਿਵੇਂ ਆਪ ਨੂੰ ਸਾਰਾ ਹੀ ਪਤਾ ਮਰੱਬੇ ਲੈਂਦਾ, ਉਹਨਾਂ ਨੂੰ ਪਤਾ ਇੱਥੇ ਮਰੱਬੇ ਲੈਂਦਾ ਉਹ ਤਾਂ ਆਣ ਕੇ ਨਾ ਕੇ ਇੱਥੇ ਖੋਜ ਲੈਣਾ।
ਨਹੀਂ ਬਾਈ, ਫਿਰ ਉਹਦੇ ਉੱਤੋਂ ਦੀ ਕਣਕ ਬੀਜੀ ਜਾਂਦੇ ਖੂਹ ਦੇ ਉੱਤੋਂ ਦੀ।
ਉਹਦੇ ਉੱਤੇ ਕਣਕ ਬੀਜਤੀ ਆ, ਉਹਨੂੰ ਪੱਧਰਾ ਕਰਕੇ ਉੱਤੇ ਬੀਜਤੀ ਹੈ।
ਮਤਲਬ ਦੇਖ ਲਓ ਵੀ ਇਹ ਇੰਨੀ ਗੁਪਤ ਰੱਖਿਆ ਗਿਆ ਸਾਰਾ ਕੰਮ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਉਂ 2019 ਦੇ ਵਿੱਚ ਜਿਹੜਾ ਖੂਹ ਨਿਕਲਿਆ, ਇਹਨਾਂ ਨੂੰ ਹਜੇ ਤੱਕ ਇਹ ਵੀ ਨਹੀਂ ਪਤਾ ਹੋਣਾ ਵੀ ਖੂਹ ਹੈ ਕਿੱਥੇ ਐਗਜ਼ੈਕਟ, ਹੈ ਨਾ?
ਆ ਕਿਤੇ। ਹਾਂਜੀ, ਵਾ ਨਹੀਂ, ਅਸੀਂ ਕੋਲ ਰਹੇ, ਖਲੋਂਦੇ ਰਹੇ ਜੀ ਬੱਲੇ, ਅਸੀਂ ਕੋਲ ਉਦੋਂ ਖਲੋਂਦੇ ਰਹੇ ਕਿੱਥੇ ਜੋ ਮਸ਼ੀਨ ਚੱਲਦੀ ਸੀ।
ਪਰ ਉਹ ਪਤਾ ਹੁੰਦਾ ਜਿਵੇਂ ਮੰਨ ਲਓ ਵੀ ਆਹ ਥਾਂ ਜੇ ਸੀਗਾ, ਤੇ ਫਿਰ ਉਦੋਂ ਤੁਸੀਂ ਖੂਹ ਕਿਉਂ ਕਰਨ ਦਿੱਤੇ ਉਦੋਂ?
ਉਹ ਬੱਲੇ ਪਤਾ ਹੀ ਨਹੀਂ ਇਹ ਗੱਲ ਦਾ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ।
ਨਹੀਂ, ਜਿਨ੍ਹਾਂ ਨੇ ਪਹਿਲਾਂ ਤੁਸੀਂ ਦੱਸ ਰਹੇ ਨੇ 3 ਗੁਣਾ ਜ਼ਿਆਦਾ ਮੁਆਵਜ਼ਾ ਮਿਲੂ,
ਉਹ ਇੱਕ ਪਖੰਡ ਜਿਹਾ ਕਰਕੇ ਚੋਚ ਕਰਕੇ ਉਹ ਬਾਪੂ ਨੂੰ ਸ਼ੋਸ਼ਾ ਕੀਤਾ, ਇੱਕ ਅਫਸਰ ਨੇ ਆ ਕੇ ਕੀਤਾ, ਉਹ ਕਿੱਧਰ ਦਾ ਬੰਗਲੌਰ ਕੰਪਨੀ ਦਾ ਸੀ, ਬੰਗਲੌਰ ਆਇਆ ਸੀ, ਉੱਥੋਂ ਦਾ ਦੱਸਦਾ ਸੀ ਨਹੀਂ ਜੀ ਤੁਹਾਨੂੰ ਪੈਸਾ ਇੰਜ ਮਿਲੂਗਾ, ਇੰਜ ਮਿਲੂਗਾ।
ਕਿਵੇਂ ਜੀ?
ਉਦੋਂ ਪਤਾ ਹੀ ਨਹੀਂ ਵੀ ਆ ਇੰਨਾ ਰਕਬਾ ਐਕਵਾਇਰ ਹੋ ਜਾਣਾ ਵੀ 1300 ਕਿੱਲਾ ਹੋ ਜਾਣਾ, ਆਹ ਗੱਲ ਦਾ ਪਤਾ ਹੀ ਨਹੀਂ।
ਕਿੱਲਾ,
ਉਹ ਤਾਂ ਇੰਨਾ ਹੀ ਸੀ ਵੀ ਆ ਪੇਮੈਂਟ ਲਈ ਥਾਂ ਆਉਣਾ, ਕਿੱਲਾ ਆਜੂ, 2 ਕਿੱਲੇ ਆ ਜਾਣਗੇ,
ਠੀਕ ਹੈ। ਤੇ ਹੁਣ ਮੰਨ ਲਓ ਤੁਹਾਡੇ 1300 ਕਿੱਲੇ ਦੇ ਉੱਤੇ ਜਿਹੜਾ ਹੈਗਾ ਇੰਡਸਟਰੀ ਜਿਹੜੀ ਹੈਗੀ ਲੱਗਣ ਜਾ ਰਹੀ ਹੈ, ਤੇ ਇਹਦਾ ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਸਾਰੀਆਂ ਚੀਜ਼ਾਂ ਦਾ?
ਲੱਗਣ ਜਾ ਰਹੀ ਹੈ ਜੀ।
ਜਿਵੇਂ ਮੈਂ ਤੁਹਾਨੂੰ ਦੱਸਦਾ ਇੱਕ ਗੱਲ ਕਿ ਸਰਕਾਰਾਂ ਕੋਲੇ ਬਹੁਤ ਲੰਮੇ ਟਾਈਮ ਦੀ ਪਲੈਨਿੰਗ ਹੁੰਦੀ ਹੈ। 1980-82 ਦੇ ਵਿੱਚ ਪਹਿਲਾ ਖੂਹ ਲੱਗਿਆ, 2019 ਦੇ ਵਿੱਚ ਇਹ ਪ੍ਰੋਜੈਕਟ ਲਗਭਗ ਕੰਪਲੀਟ ਹੋ ਗਿਆ। ਇੱਥੋਂ ਤੱਕ ਪਤਾ ਲੱਗ ਗਿਆ ਸੀਗਾ ਕਿ ਇਹਨਾਂ ਖੂਹਾਂ ਦੇ ਵਿੱਚੋਂ 2019 ਦੇ ਵਿੱਚ ਜਿਹੜਾ ਹੈ ਕੰਟੇਨਰ ਆਉਣੇ ਸ਼ੁਰੂ ਹੋ ਗਏ, ਹੈਨਾ?
ਹਾਂਜੀ, ਕੰਟੇਨਰ ਹਾਂਜੀ ਆਉਂਦੇ ਰਹੇ।
ਵੀ ਮਾਲਾ
ਉਹ ਹਰ ਰੋਜ਼ ਸ਼ਾਮ ਨੂੰ ਇੱਕ ਆ ਜਾਂਦਾ ਸੀ ਤੇ ਉਹ ਭਰ ਦਿੰਦੇ ਸੀ। ਜੇ ਉਹਨਾਂ ਪੁੱਛਣਾ ਬੱਲਿਆ ਕੀ ਆ, ਪਤਾ ਨਹੀਂ ਅੰਕਲ ਜੀ, ਸਾਨੂੰ ਆਪ ਨਹੀਂ ਪਤਾ, ਸਾਨੂੰ ਤਾਂ ਅਸੀਂ ਤਾਂ ਮਜ਼ਦੂਰ ਆ, ਸਾਨੂੰ ਪਤਾ ਹੀ ਨਹੀਂ।
ਜੀ ਪਤਾ ਨਹੀਂ ਹੈ
ਜਦ ਕੋਈ ਸਾਨੂੰ ਦੀਦਾ ਹੁੰਦਾ ਵੀ ਐਫੂਡੇਟ ਬੰਦੇ ਨੇ, ਅਫਸਰ ਬੰਦੇ ਵੀ ਵਿੱਚ ਹੈਗੇ ਨੇ।
ਜੀ।
ਹਾਂ,
ਉਹ 2019 ਦੇ ਵਿੱਚ ਜਦੋਂ ਸਾਰੀ ਚੀਜ਼ ਕੰਪਲੀਟ ਹੋਈ, ਮੈਂ ਤੁਹਾਨੂੰ ਵਾਰ-ਵਾਰ ਗੱਲ ਦੱਸਾਂ, ਉਦੋਂ ਬਾਅਦ ਇੱਥੇ ਸਾਰਾ ਇੰਡਸਟਰੀ ਜ਼ੋਨ ਵਾਸਤੇ ਚੀਜ਼ਾਂ ਬਣ ਚੁੱਕੀਆਂ ਨੇ। ਪਿੱਛੇ ਦਿਖਾਇਆ ਜਾਵੇ ਤਾਂ ਇਹ ਸਾਰਾ ਆਪਾਂ ਅੱਗੇ ਰੋਡ ਆ, ਕੰਕਰੀਟ ਰੋਡ ਆ, ਜਿਹਨੂੰ ਭਾਰਤਮਾਲਾ ਪ੍ਰੋਜੈਕਟ ਕਹਿ ਦਿੰਦੇ ਆ। ਇਹ ਸਾਰਾ ਸਾਰਾ ਇਹ ਰੋਡ ਕਿਵੇਂ ਚੇਂਜ ਕਰਕੇ ਕਿੱਦੋਂ ਦੇ ਕੱਢਿਆ ਗਿਆ, ਇਹਦੇ ਬਾਰੇ ਥੋੜਾ ਦੱਸਿਓ
ਇਹ ਰੋਡ ਤੋਂ ਹੀ ਪਹਿਲਾਂ ਦਾ, ਸਾਡੇ ਜੰਮਣ ਤੋਂ ਪਹਿਲਾਂ ਦੀ ਆ, ਪਰ ਇਸ ਟਾਈਮ ਵੱਡੀ ਹੋ ਗਈ।
ਜੀ। ਉਹ
ਉਦੋਂ ਵੀ ਇਹਨੂੰ ਇੰਡਸਟਰੀ ਨੂੰ ਤੇ ਉਹ ਜਿਹੜੀ ਉਹ ਪਰੇ ਸਾਡੀ ਭਾਰਤਮਾਲਾ ਜਾਂਦੀ ਸੀ ਫਾਜ਼ਿਲਕਾ ਥਾਣੀ ਤੇ ਫਿਰੋਜ਼ਪੁਰ ਜਾਣੀ ਸੀ ਅੰਮ੍ਰਿਤਸਰ ਨੂੰ, ਉਹਨੂੰ ਚੱਕ ਕੇ ਹੁਣ ਇਹ ਫੈਕਟਰੀ ਇਹ ਇੰਡਸਟਰੀ ਵਾਸਤੇ ਆ ਤੇਲ ਜਿੱਥੇ ਨਿਕਲਣਾ ਸੀਗਾ ਪ੍ਰੋਜੈਕਟ ਪਟਾਸ ਨਿਕਲਣੀ ਸੀ, ਇਹਦਾ ਕਰਕੇ ਤਾਂ 2 ਕਿਲੋਮੀਟਰ ਤੇ ਲੈ ਆਂਦੀ।
ਜੀ ਜੀ ਪਟਾਸ਼ ਦੇ ਭੰਡਾਰ ਨਿਕਲਣੇ 2 ਕਿਲੋਮੀਟਰ। ਪਹਿਲਾਂ ਤਾਂ ਜਿਹੜੇ ਰੋਡ ਵੈਸੇ ਸੀ ਨਾ, ਲਿੰਕ ਰੋਡ ਵਾਲੇ, ਜਿਵੇਂ ਕਹੇ ਆ ਐਡੇ ਐਡੇ ਸੀਮੈਂਟਡ ਰੋਡ ਤਾਂ ਨਹੀਂ ਸੀ ਨਾ ਜਿਹੜੇ ਜਿੱਥੇ ਟਰੱਕ ਚੱਲਦੇ।
ਹਾਂਜੀ, ਲਿੰਕ ਰੋਡ। ਹਾਂਜੀ, ਨਹੀਂ ਨਹੀਂ ਨਹੀਂ, ਆਹ ਨਹੀਂ ਸੀ, ਆਹ ਤਾਂ ਹੁਣ ਚੌਥਾ ਸਾਲ ਹੀ ਹੋਇਆ ਬਣੀ ਨੂੰ, ਉਹਨੂੰ ਡਬਲ
ਚੌਥਾ ਤੁਸੀਂ ਦੇਖ ਲਓ 2019 ਦੇ ਵਿੱਚੋਂ ਇੱਥੇ ਕਨਫਰਮੇਸ਼ਨ ਹੋ ਗਈ ਤੇ 2019-20 ਦੇ ਵਿੱਚ ਹੀ ਇਹ ਸਾਰੀ ਸੜਕ ਬਣ ਗਈ।
ਹੋ ਗਈ। ਉਦੋਂ ਮਗਰੋਂ ਵੱਡੀ ਸੜਕ ਕਰਤੀ ਹੈ ਬਣ।
ਇਹ ਇੰਡਸਟਰੀ ਲੱਗਣ ਵਾਸਤੇ ਕਿਵੇਂ ਪਤਾ ਲੱਗਦਾ ਹੈ? ਜੇ ਮੈਂ ਗੱਲ ਕਰਾਂ ਥੋੜਾ ਪਿੱਛੇ ਥੋੜਾ ਘੁਮਾ ਦੇ, ਇਧਰੋਂ ਮਾੜਾ ਦਿਖਾ ਦਿਓ। ਅੱਜ ਜਿੱਥੇ ਗੱਡੀ ਖੜੀ ਹੈ, ਗੱਡੀ ਦੇ ਨਾਲ ਆ ਪਈ ਹੈ, ਹਨਾ?
ਨਹਿਰ ਵੀ ਰੇਲ
ਇਹਦੇ ਨਾਲ ਨਹਿਰ ਲੰਘਦੀ ਹੈ, ਠੀਕ ਆ, ਨਾਲ ਹੀ ਇਹਦੇ ਜਿਹੜਾ ਹੈਗਾ ਰੇਲ ਹੈ, ਕਿਉਂਕਿ ਇੰਡਸਟਰੀ ਨੂੰ ਪਾਣੀ ਚਾਹੀਦਾ ਹੁੰਦਾ ਤਾਂ ਲਗਭਗ ਇਹਨਾਂ ਨੇ ਨਹਿਰ ਵੀ ਜਿਹੜੀ ਹੈਗੀ ਆ ਉਹ ਵੀ ਇਹਨਾਂ ਨੇ ਚੁਣ ਲਈ ਹੈ, ਨਾਲ ਜਿਹੜਾ ਰੇਲਵੇ ਸਟੇਸ਼ਨ ਵੀ ਹੈ।
ਅਗਲੇ ਬੰਨੇ ਰੇਲ ਉਹ ਵੀ ਕੈਚ ਕਰ ਲਏ।
ਕਬਰ ਵਾਲੇ ਦੇ ਰੇਲਵੇ ਸਟੇਸ਼ਨ ਬਾਰੇ ਦੱਸੋ ਥੋੜਾ ਜਿਹਾ।
ਰੇਲਵੇ ਸਟੇਸ਼ਨ ਤੇ ਸਾਡੇ ਕਬਰ ਵਾਲੇ ਦੇ ਜੀ 25 ਕਿੱਲੇ ਇੱਕ ਮਰੱਬਾ ਥਾਂ ਹੈ, ਉਹ ਇਹਨਾਂ ਸਾਰਾ ਹੀ ਇਹਨੂੰ ਰੇਲ ਨੂੰ ਵੀ ਕੈਚ ਕਰ ਲਿਆ ਵਿੱਚ।
ਜੀ ਜੀ
ਇੰਡਸਟਰੀ ਨੇ ਇੱਕ ਮਰੱਬਾ ਰੱਬਾ ਪਰੇ ਚੱਲ ਗਈ, ਇੱਕ ਮਰੱਬਾ ਲੈਣ ਲੀਕ ਤੋਂ ਪਰੇ। ਇੱਧਰ ਰੋਡ ਆ ਸੀ
ਜੀ
ਆਪਣੀ ਪਹਿਲੀ ਰੋਡ ਕਹਿ ਲਈਏ ਸਾਡੀ ਮਲੋਟ ਅਬੋਹਰ ਇਹਨੂੰ।
ਜੀ,
ਹੁਣ ਜਿਹੜੀ ਭਾਰਤਮਾਲਾ ਇਹ ਇੰਡਸਟਰੀ ਵਾਸਤੇ 20 ਕਿਲੋਮੀਟਰ ਉਰੇ ਲੈਣ ਦੀ ਚੱਕ ਕੇ ਫਾਜ਼ਿਲਕਾ ਤੋਂ ਇੱਥੇ ਲਿਆ ਕੇ ਤੇ ਇਹਦੇ ਨਾਲ ਕਰਤੀ, ਉਹਨੂੰ ਵੀ ਐਕਵਾਇਰ ਇਹਨਾਂ ਵਿੱਚੇ ਕਰ ਲਿਆ, ਵਿੱਚੇ ਸੇਮ ਨਾਲਾ ਕਰ ਲਿਆ, ਵਿੱਚੇ ਨਹਿਰ ਸੇਮ ਨਾਲਾ ਜਾਂ ਆਪਣੇ
ਵਿੱਚੇ ਕਰ ਲਿਆ। ਮੈਂ ਸੇਮ ਨਾਲਾ ਕਿੱਧਰ ਹੈ ਜੀ? ਸੇਮ ਨਾਲਾ ਆ ਪਿੱਛੇ ਹੈ, ਦੱਖਣ ਵਾਲੇ ਪਾਸੇ ਨੂੰ।
ਦੱਖਣ ਵਾਲੇ ਬੰਨੇ
ਮੰਨ ਲਓ ਸੇਮ ਨਾਲਾ ਵੀ ਐਕਵਾਇਰ ਕਰ ਲਿਆ, ਭਾਰਤਮਾਲਾ ਪ੍ਰੋਜੈਕਟ ਵੀ ਆ ਗਿਆ।
ਨਾਲੇ ਜੋ ਇਹਨਾਂ ਇਹਦਾ ਮਲ ਮੂਤਰ ਜਾਣਾ ਉਹ ਸੇਮ ਨਾਲੇ 'ਚ ਇਹਨਾਂ ਅੰਡਰਗਰਾਉਂਡ ਕਰ ਦੇਣਾ।
ਠੀਕ, ਮਤਲਬ ਤੁਸੀਂ ਦੇਖ ਲਓ ਵੀ ਇਹ ਹੁੰਦਾ ਕਈ ਵਾਰੀ ਆਪਾਂ ਕਹਿੰਦੇ ਨੇ ਯੂਨੀਅਨ ਆ ਜਾਂ ਸਾਡੇ ਜਿਹੜੇ ਕਿਸਾਨ ਆਗੂ ਕਾਹਦੇ ਵਾਸਤੇ ਪਿੱਟਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ, ਜਾਂ ਸਾਡੇ ਬਜ਼ੁਰਗ ਕਿਉਂ ਪਿੱਟਦੇ ਆ। ਤੁਹਾਡੇ ਬੈਠੇ ਬੈਠੇ ਤੁਹਾਨੂੰ ਖਾਲੀ ਕਰਨ ਦਾ ਤਰੀਕਾ ਦੇਖ ਲਓ ਵੀ ਰੇਲਵੇ ਲਾਈਨ ਲੰਘ ਰਹੀ ਸੀ, ਨਾਲ ਦੀ ਨਾਲ ਭਾਰਤਮਾਲਾ ਪ੍ਰੋਜੈਕਟ ਲਿਆਂਦਾ ਗਾ, ਸੇਮ ਨਾਲਾ ਕੋਲੇ ਸੀਗਾ, ਮਲ ਮੂਤਰ ਤਿਆਗਣ ਨੂੰ ਉਹ ਹੋ ਗਿਆ, ਨਾਲ ਨਹਿਰ ਆ ਜਿਹੜੀ ਪਾਣੀ ਚਾਹੀਦਾ ਉਹ ਵੀ ਜਿਹੜਾ ਹੈਗਾ ਬਣ ਚੁੱਕੀ ਆ। 25 ਕਿੱਲੇ ਜਿਹੜੇ ਕਬਰ ਵਾਲੇ ਦਾ ਸਟੇਸ਼ਨ ਦੇ ਕੋਲੇ ਆ, ਉੱਥੋਂ ਜਿੱਥੋਂ ਆਪਾਂ ਕਹੀਏ ਪੂਰੇ ਦਾ ਪੂਰਾ ਲੋਡਿੰਗ ਹੋ ਜੂਗੀ, ਅਨਲੋਡਿੰਗ ਹੋ ਜੂਗੀ, ਉੱਥੋਂ ਸ਼ੁਰੂ ਹੋ ਜਾਣਾ।
ਆ ਪੂਰਾ ਲੋਡਿੰਗ ਹੋ ਜਾਏ ਰੇਲ ਤੇ।
ਸੋ ਲਗਭਗ ਮੈਂ ਜਿਹੜੀਆਂ ਵੀਡੀਓ ਕਰ ਰਿਹਾ, ਸ਼ਾਇਦ ਅੱਜ ਤੁਹਾਨੂੰ ਸੌਖੀਆਂ ਜਿਹੀਆਂ ਲੱਗਣ ਵੀ ਜਿਹੜੇ ਨਾਰਮਲ ਜੀ ਗੱਲ ਹੈ, ਪਰ ਆਉਣ ਵਾਲੇ 20 ਸਾਲਾਂ ਬਾਅਦ, 30 ਸਾਲਾਂ ਬਾਅਦ ਜਦੋਂ ਕੋਈ ਦੇਖਿਆ ਕਰੂਗਾ ਕਿ ਇੱਥੇ ਆਹ ਬਜ਼ੁਰਗ ਸਾਡੇ ਖੜੇ ਸੀਗੇ, ਇਹਨਾਂ ਨੇ ਉਦੋਂ ਗੱਲਾਂ ਕੀਤੀਆਂ, ਸਾਡੀਆਂ ਜ਼ਮੀਨਾਂ ਨੂੰ ਜਿਹੜਾ ਹੈਗਾ ਅਕਵਾਇਰ ਕਰਨ ਦੀਆਂ ਤਿਆਰੀਆਂ ਨੇ। ਤੇ ਦੂਜੇ ਪਾਸੇ ਤੁਹਾਡੇ ਨਾਲ ਹੁਣ ਸਰਕਾਰ ਦਾ ਕਿੱਦਾਂ ਦਾ ਵਿਹਾਰ ਚੱਲ ਰਿਹਾ?
ਬਿਹਾਰ ਜੀ ਕੱਲ ਸਾਡੇ ਮੰਤਰੀ ਸਾਹਿਬ ਗੋਇਲ ਸਾਹਿਬ ਆਏ ਸੀ, ਮੈਨਿਕਾ ਦੇ ਮੰਤਰੀ।
ਜੀ ਜੀ।
ਉਹਨਾਂ ਸਾਨੂੰ ਕੱਲ ਕਹਿ ਤਾ ਵੀ ਜਿਵੇਂ ਬੱਲਿਆ ਤੁਹਾਡੇ ਬੇਟਾ ਉਹ ਥੋੜਾ ਵੱਡੀ ਉਮਰ ਸੀ ਤੇ ਉਹਨਾਂ ਸਾਡੇ ਬੰਦਿਆਂ ਨੂੰ ਸੰਬੋਧਨ ਕੀਤਾ ਵੀ ਕਾਕਾ ਜਿਵੇਂ ਤੁਹਾਡਾ ਵਰਮੇ ਨਾਲ ਨਾਲਾਂ ਚੋਂ ਆਪਰੇਸ਼ਨ 'ਚ ਕੋਈ ਹੁੰਦਾ ਡਿਫੈਕਟ ਤੇ ਉਹ ਤੇ ਕੱਢ ਲਈ ਜਾਂਦਾ, ਤੁਹਾਡੀ ਹਰਨੀਆਂ ਤੇ ਕੁਛ ਉਹਨੂੰ ਵਰਮੇ ਨਾਲ ਕੱਢ ਦਿਆਂ, ਇਹ ਵਰਮੇ ਨਾਲ ਕੱਢ ਲੈਣਾ।
ਹੂੰ
ਤੇ ਹੁਣ ਹੀ ਅੱਧਾ ਘੰਟਾ ਹੋਇਆ ਮੈਂ ਅਖਬਾਰ ਅੱਡੇ ਤੋਂ ਲੈ ਕੇ ਗਿਆ ਤੇ ਮੈਂ ਅਖਬਾਰ ਪੜ੍ਹੀ, ਜਦ ਕੋਈ ਮੈਂ ਮੰਤਰੀ ਅਖਬਾਰ ਲੱਭਦਾ ਲੱਭਦਾ ਮੈਨੂੰ 15 ਮਿੰਟ ਲੱਗ ਗਏ ਉਹਤੇ ਖਬਰ ਲੱਭਾਂ। ਉਹਦੇ ਵਿੱਚ ਉਹਨੇ ਇਹ ਲੱਗਤਾ ਹੈ ਮੰਤਰੀ ਵੀ ਇੰਡਸਟਰੀ ਲੱਗਣੀ ਆ। ਉਹ ਕੱਲ ਦਾ ਬਿਆਨ ਸੀ ਵੀ ਵਰਮੇ ਨਾਲ ਕੱਢਣਾ, ਅੱਜ ਜਿਹੜਾ ਅਖਬਾਰ 'ਚ ਆ ਗਿਆ ਲੈ ਕੇ ਆ ਗਿਆ ਵੀ ਇੰਡਸਟਰੀ ਲੱਗਣੀ ਆ। ਇੰਡਸਟਰੀ ਫਿਰ 1300 ਕਿੱਲੇ ਲਈ ਲੱਗੂ, ਇੱਥੇ ਲੇਬਰ ਆਊਗੀ ਬਿਹਾਰ ਯੂਪੀ ਦੀ ਆ।
ਤੁਸੀਂ ਇੱਕ ਗੱਲ ਇਹ ਵੀ ਦੇਖੋ ਵੀ ਹਜੇ ਤੱਕ ਤੁਸੀਂ ਜ਼ਮੀਨਾਂ ਦੇਣ ਨੂੰ ਤਿਆਰ ਨਹੀਂ
ਨਹੀਂ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਨਹੀਂ। ਮਾਪਾ ਤਾਂ ਸਿਰੇ ਲੱਗੇ ਆ, ਸਰਕਾਰ ਦੇ ਲੇਖੇ ਲੱਗਾਂਗੇ, ਥੱਲੇ ਗੱਡੀ ਦੇ ਆ ਜਾਂਗੇ, ਜਿਹੜੀ ਪੁਲਿਸ ਦੀ ਪੁਲਿਸ ਮਾਰੂ ਪੁਲਿਸ ਦੀ ਗੱਡੀ ਦੇ ਅੱਗੇ ਪੈ ਜਾਂਗੇ, ਜੇ ਮੰਤਰੀ ਅੱਗੇ ਲੱਗੂ ਮੰਤਰੀ ਗੱਡੀ ਅੱਗੇ ਪੈ ਜਾਂਗੇ, ਮਰ ਜਾਂਗੇ।
ਹੈ। ਮਤਲਬ
ਕਿਉਂ ਆ ਤੇ ਜਾਣੀ, ਉਹ ਅੱਜ ਨਹੀਂ ਆਊਗੀ, 4 ਸਾਲਾਂ ਮਰ ਜਾਣਾ, ਇਹ ਇਹਨਾਂ ਦੇ ਲੇਖੇ ਲੱਗ ਜਾ।
ਇੱਕ ਗੱਲ ਹੋਰ ਹੈ, ਕਿਉਂਕਿ ਜੇ ਪੰਜਾਬ ਦੇ ਵਿੱਚ ਖੁੱਲੀਆਂ ਜ਼ਮੀਨਾਂ ਸੀ ਤਾਂ ਉਹ ਮੁਕਤਸਰ ਦੇ ਇਲਾਕੇ ਦੇ ਵਿੱਚ ਹੀ ਸੀਗੀਆਂ, ਠੀਕ ਆ। ਖਾਸ ਕਰਕੇ ਆਹ ਜਿਹੜਾ ਜਿੱਥੇ ਅਸੀਂ ਖੜੇ ਆ, ਇਹ ਇੱਕੋ ਬੰਦੇ ਦਾ ਟਾਕਾ 65 ਕਿੱਲੇ ਜ਼ਮੀਨ ਹੈ।
ਹਾਂਜੀ ਹਾਂਜੀ ਹਾਂਜੀ।
ਜੇ 65 ਕਿੱਲੇ ਮੰਨ ਲਾ ਕਿਸੇ ਦੇ ਵਲੇ ਜਾਣ ਤਾਂ ਉਹ ਭਾਵੇਂ ਮੈਂ ਕਹਣਾ ਜਿੰਨੀਆਂ ਮਰਜ਼ੀਆਂ ਤੜਾਂਗੀਆਂ ਤੜਾਲੇ, 65 ਕਿੱਲੇ ਤਾਂ ਇਕੱਠੇ ਕਿਤੇ ਬਣਦੇ ਨਹੀਂ।
ਬਜ਼ੁਰਗ ਮੰਜੇ ਤੇ ਪਿਆ ਜੀ, ਉਹਨਾਂ ਦਾ ਪੈ ਗਿਆ ਮੰਜੇ, ਜਿੱਦਾਂ ਦੀ ਆ ਮਸ਼ੀਨ ਲੱਗੀ ਉਦੋਂ ਦਾ ਉਹ ਮੰਜੇ ਤੇ ਪਿਆ ਹੈ।
ਅੱਛਾ,
ਜਦ ਕਿ ਉਹ ਹਰ ਵੇਲੇ ਘੋੜੇ ਦਾ ਖਾਲੇ ਪੱਕੇ ਤੇ ਤੁਰ ਸਕਦਾ ਸੀਗਾ। 85 ਸਾਲ ਦਾ ਭਾਜੀ ਦੀ ਉਮਰ ਦਾ, ਉਹ ਖਾਲੇ ਤੇ ਤੁਰਿਆ ਫਿਰਦਾ ਸਾਰਾ ਦਿਨ ਆਉਂਦਾ ਸੀ। ਜਿੱਦਣ ਮਸ਼ੀਨ ਤੇ ਚੱਲ ਗਈ ਉਦੋਂ ਤੇ ਉਹ ਮੰਜੇ ਤੇ ਪਿਆ।
ਦੇਖ ਲਓ ਵੀ ਇੰਨਾ ਹੇਰਵਾ ਕਰ ਗਏ ਬਜ਼ੁਰਗ ਵੀ ਯਾਰ ਅਸੀਂ ਫੇਰ ਤੋਂ ਉੱਜੜਨਾ, ਕਿਉਂਕਿ ਇਹ ਪਹਿਲਾਂ ਪਾਕਿਸਤਾਨ ਤੋਂ ਉੱਜੜ ਕੇ ਸਾਰੇ ਆਏ ਆ।
ਫਿਰ ਹਾਂ, ਰਾਤ ਦਿਨ ਤੁਰਿਆ ਫਿਰਦਾ।
ਦੂਜੀ ਗੱਲ ਇਹ ਹੈ, ਜੇ ਵਰਮਿਆਂ ਨਾਲ ਵੀ ਨਿਕਲਣੀ ਹੈ ਤੇ ਲੈ ਕੇ ਤਾਂ ਸੜਕਾਂ ਥਰੂ ਜਾਣਾ, ਤੇ ਆਹ ਸਾਰੇ ਖਾਲੇ ਦਿਖਾ ਦੇ ਮਾੜਾ ਜਿਹਾ, ਆਹ ਸਾਰੇ ਖਾਲੇ ਆ ਪਈਆਂ, ਇਹਨਾਂ ਦੇ ਉੱਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਚੜ੍ਹਨਾ ਵੀ ਬੰਦ ਹੋ ਜਾਣਾ।
ਸੜਕ ਜਾਣਾ ਨਹੀਂ, ਬੰਦ ਹੋ ਜਾਣਾ।
ਤੇ ਜਦੋਂ ਮੰਨ ਲਾ ਥਾਂ ਥਾਂ ਤੇ ਮੰਨ ਲਓ ਵਰਮਿਆਂ ਨਾਲ ਵੀ ਨਿਕਲਣ ਲੱਗ ਗਈ, ਵੈਸੇ ਤਾਂ ਇਹ ਪੋਸੀਬਲ ਨਹੀਂ, ਕਿਉਂਕਿ ਆਪਾਂ ਜਿਹੜੇ ਫਿਲਮਾਂ ਦੇਖਦੇ ਹਾਂ, KGF ਵਰਗੀਆਂ ਫਿਲਮਾਂ ਦੇਖਦੇ ਹਾਂ ਵੀ ਉੱਤੋਂ ਆਉਂਦੇ ਆ।
ਫਿਲਮਾਂ ਆ ਤਾਮਿਲਨਾਡੂ ਦੀ ਫਿਲਮ ਦੇਖੋ ਜੀ, ਉਧਰ ਇੰਡਸਟਰੀ ਬੜੀ ਵਿਖਾਉਂਦੇ ਤੁਹਾਨੂੰ ਫਿਲਮਾਂ 'ਚ। ਮੇਰਾ ਤਾਂ ਉਦੋਂ ਰੋਣ ਨਿਕਲ ਜਾਂਦਾ, ਮੈਂ ਚਿੱਟੀ ਮੇਰੀ ਦਾੜੀ ਹੋ ਗਈ ਜੇ, ਤੇ ਮੈਂ ਉਹ ਫਿਲਮ ਇੰਡਸਟਰੀ ਜਿਹੜੀ ਤਾਮਿਲਨਾਡੂ ਦੀ ਵੇਖੋ, ਮੈਂ ਸਾਰੇ ਭਰਾਵਾਂ ਨੂੰ ਸੰਬੋਧਨ ਕਰਦਾ ਵੀ ਜੇ ਤਾਮਿਲਨਾਡੂ ਦੇ ਮੁੰਡੇ ਫਿਲਮਾਂ ਹੀਰੋ ਬਣਾਉਂਦੇ, ਆਪਣੇ ਹਿੰਦੀ ਵਾਲੇ ਘੱਟ ਉਹ ਇੰਡਸਟਰੀਆਂ ਵਿਖਾਉਂਦੇ, ਉਹ ਸਾਰੇ ਇੰਡਸਟਰੀ ਤੇ ਨਿਰਭਰ ਕਰਦੇ ਆ ਫਿਲਮ ਨੂੰ।
ਬਿਲਕੁਲ।
ਤਾਮਿਲਨਾਡੂ ਮੁੰਡੇ ਜਿੰਨੇ ਨੇ ਉਧਰ ਦੇ ਸਟੇਟਾਂ ਦੇ, ਉਹ ਫਿਲਮ ਚੰਗੀ ਜੋ ਸਾਰੇ ਮੇਰੇ ਪੰਜਾਬੀ ਭਰਾ ਸਾਰੇ ਉਹਨਾਂ ਦੀ ਫਿਲਮਾਂ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਐਕਵਾਇਰ ਕਰਨੀ ਆ।
ਤੁਸੀਂ ਦੇਖ ਲਓ ਵੀ ਕਿਉਂਕਿ ਉਹਦੇ 'ਚ KGF ਵਰਗੀਆਂ ਜਿੱਥੇ ਗੋਲਡ ਨਿਕਲਦਾ, ਕੁਛ ਵੀ ਨਿਕਲਦਾ, ਚਾਹੇ ਤਾਂ ਉਹ ਦਿਖਾਉਂਦੇ ਆ ਵੀ ਕਿਵੇਂ ਟਰੱਕ ਥੱਲੇ ਹਜ਼ਾਰਾਂ ਜਿਹੜਾ ਹੈਗਾ ਫੁੱਟ ਥੱਲੇ ਜਾ ਕੇ ਉਹ ਚੀਜ਼ਾਂ ਨਿਕਲ, ਉਹੀ ਇੱਥੇ ਆਉਣਾ, ਇੱਥੋਂ ਚੀਜ਼ਾਂ ਜਾਣਗੀਆਂ ਉਹ ਸੜਕਾਂ ਦੇ ਥਰੂ, ਠੀਕ ਆ, ਜੇ ਨੇੜੇ ਤੇ ਇਧਰੋਂ ਰੇਲਵੇ ਦੇ ਥਰੂ ਜਾਣਗੀਆਂ।
ਹਾਂ ਹਾਂਜੀ ਹਾਂਜੀ, ਜਾ ਕੇ ਆਹ ਸੜਕਾਂ
ਮਤਲਬ ਟਰਾਂਸਪੋਰਟੇਸ਼ਨ ਕਾਰਨ ਆ ਕਿ ਇਹ ਜਿਹੜਾ ਹੈਗਾ ਅੱਜ ਦਾ ਜਿਹੜਾ ਇੱਕ ਮੁੱਢ ਆ ਉਹ ਬੰਨ ਦਿੱਤਾ ਗਿਆ, ਕਿਉਂਕਿ ਜਦੋਂ ਮੰਤਰੀ ਆ ਗਏ ਇਹਦਾ ਮਤਲਬ ਕੀ ਹੈ ਕਿ ਹੁਣ ਦਿੱਲੀ ਦੂਰ ਨਹੀਂ।
ਬੰਦ ਦਿੱਤਾ
ਆਉਣ ਵਾਲਾ ਸਮਾਂ ਜਿਹੜਾ ਮੈਂ ਹਰ ਵਾਰ ਵੀ ਕਹਿੰਦਾ ਕਿ 2028 ਤੱਕ ਪੰਜਾਬ ਦੇ ਵਿੱਚ ਆਮ ਤੋਂ ਆਮ ਕਿੱਲੇ ਦਾ ਰੇਟ ਵੀ ਕਰੋੜ ਨਹੀਂ 2 ਕਰੋੜ ਹੋਊਗਾ।
ਆ, ਦਿੱਲੀ ਦੂਰ ਨੇ
ਕਾਰਨ ਹੈ ਜੇਕਰ ਇੱਥੇ 1300 ਕਿੱਲੇ ਵਾਲੇ ਉਜਾੜ ਤੇ ਇਹ ਲੈਣਗੇ ਕਿੱਥੇ, ਇਹਨਾਂ ਨੂੰ ਕਰੋੜਾਂ ਦੇ ਭਾਣ ਵੀ ਨਹੀਂ ਮਿਲਣੀ ਕਿਤੇ ਜ਼ਮੀਨ, ਠੀਕ ਹੈ, ਕਿਉਂਕਿ ਕੁਝ ਤਾਂ ਭਾਰਤਮਾਲਾ ਪ੍ਰੋਜੈਕਟ ਲੈ ਗਈ 1300 ਕਿੱਲਾ, ਇਹ ਤਾਂ ਹਜੇ ਇੱਕ ਹੈ, ਇਹ ਕੁੱਲ ਕਿੰਨੇ ਕੱਢੇ 10 ਆ ਮੈਨੂੰ ਲੱਗਦਾ ਹਨਾ।
ਜਾਣ ਦੇ ਨਹੀਂ ਮਿਲਣੀ ਜੀ, ਨਹੀਂ ਮਿਲਣੀ, ਨਹੀਂ ਮਿਲਣੀ। ਆ 16 ਜੀ ਪੰਜਾਬ 'ਚ ਸੁਣਿਆ ਸੀ ਤੇ ਤਿੰਨਾਂ ਦਾ ਕੱਲ੍ਹ ਉਦਘਾਟਨ ਕਰ ਗਿਆ ਮੰਤਰੀ। ਪਿਛ ਕਬਰ ਵਾਲੇ ਦਾ ਅਸੀਂ ਨਹੀਂ ਉਦਘਾਟਨ ਦਿੱਤਾ ਸ਼ੇਰਗੜ੍ਹ ਤੇ ਫਾਜ਼ਿਲਕਾ ਦੇ ਲਾਗੇ ਪਿੰਡ ਆ ਕਿ ਆ ਹੁਣੇ ਇੱਕ ਵਾਰ ਬੜਾ ਸੌਰੀ ਭੁੱਲ ਗਿਆ, ਤੇ ਤਿੰਨ ਥਾਂ ਉਦਘਾਟਨ ਤਿੰਨਾਂ ਦਾ ਕਰ ਗਿਆ ਤੇ ਬਾਕੀ ਰਹਿ ਗਏ 13।
ਤੁਸੀਂ ਜੀ 13
ਤੇ ਉਹ ਵੀ ਆ ਜਿੱਦਾਂ ਸਾਡੇ ਦੇ ਤਲਵਾਰ ਧਾਰ ਤੂਗੀ ਉਧਰ ਕਾ ਵੀ ਵੇਖੋ ਕਬਰ ਵਾਲੇ ਵੀ ਸਾਰੇ ਸਹਿਮਤ ਹੋ ਗਏ ਕਿ ਉਹ ਛਿੱਤਨਾ ਧਰਨੀ ਨਾ, ਤੇ ਉਧਰ ਕਹਿਣਗੇ ਵੀ ਆ ਵੀ ਮੈਂ ਤਿੰਨਾਂ ਦਾ ਤਾਂ ਉਧਰ ਕਰ ਆਇਆ ਉਦਘਾਟਨ, ਤੇ ਤੁਸੀਂ ਕਿਉਂ ਨਹੀਂ ਦਿੰਦੇ?
ਜੀ ਬਿਲਕੁਲ।
ਆ ਵੇਖੋ ਨਾ ਦੇ ਤੇ।
ਤੁਸੀਂ ਦੇਖ ਲਓ ਵੀ ਜਦੋਂ ਇਹ 16 ਪ੍ਰੋਜੈਕਟ ਚੱਲਣਗੇ ਤਾਂ ਪੰਜਾਬ ਦੇ ਵਿੱਚ ਕਿੱਥੇ ਜ਼ਮੀਨ ਮਿਲਣੀ ਹੈ। ਜਿਵੇਂ ਬਾਈ ਨੇ ਪਿਛਲੀ ਇੰਟਰਵਿਊ 'ਚ ਵੀ ਦੱਸਿਆ ਸੀ, ਇਹਨਾਂ ਦੇ ਇਹ ਕਹਿੰਦੇ ਵੀ ਆਪਾਂ ਕਿਤੇ ਜਿਹੜਾ ਹੈਗਾ ਦੁਆਬੇ 'ਚ ਲੈ ਲਈਏ ਹਨਾ, ਤੇ ਉਹ ਪਹਿਲਾਂ ਤਾਂ ਦੱਸ ਦਿਨ ਇਹਨਾਂ ਨੇ ਪਹਿਲਾਂ ਫੋਨ ਕਰਕੇ ਪੁੱਛਿਆ, ਉਦੋਂ ਕਿੰਨਾ ਰੇਟ ਕਹਿੰਦੇ ਸੀਗੇ ਕਿੱਲੇ ਦਾ
ਹਾਂਜੀ ਹਾਂਜੀ, 20 ਤੋਂ 30 25 ਤੱਕ ਤਿੰਨ ਰੇਟ ਬਸ।
20-25 'ਚ, ਤੇ ਹੁਣ ਜਦੋਂ ਤੁਸੀਂ ਫਿਰ ਕੱਲ ਪੁੱਛਿਆ ਤਾਂ ਕਿੰਨੇ ਕਹਿੰਦੇ
ਹਾਂਜੀ, ਉਹਨੇ ਸਾਡੇ ਭਰਾ ਆ ਜੀ ਉੱਥੇ ਪਿੰਡ ਦਾ ਲੰਬੜਦਾਰ, ਪਿੰਡ ਬਲੰਦਪੁਰੀ ਦਾ, ਉਹਨੇ ਕਿਹਾ ਵੀ ਸਰਪੰਚ ਸਾਹਿਬ ਜਿੱਥੇ ਮਰਜ਼ੀ ਨੂੰ ਲੱਭ ਲਓ, ਇੱਥੇ ਵੀ ਲੇਟ 60 ਲੱਖ ਹੋ ਗਿਆ, ਨਹੀਂ ਮਿਲਣੀ ਤੁਹਾਨੂੰ।
ਜੀ? ਹਾਂ, ਤੁਸੀਂ ਦੇਖ ਲਓ ਵੀ ਹਜੇ ਗੱਲ ਨਿਕਲੀ ਵੀ ਨਹੀਂ, ਐਕਵਾਇਰ ਹੋਈ ਵੀ ਨਹੀਂ, ਤੇ ਜ਼ਮੀਨਾਂ ਦੇ ਰੇਟ 20 ਵਾਲੇ ਦਾ 60 ਲੱਖ ਹੋ ਗਿਆ ਪੰਜਾਬ ਦੇ ਵਿੱਚ।
ਨਿਕਲੀ ਵੀ ਨਹੀਂ, ਕਵੈਰ ਹੋਈ ਵੀ ਨਹੀਂ।
ਮਤਲਬ ਤੁਹਾਨੂੰ ਦੱਸਾਂ ਪੰਜਾਬੀਓ, ਜਿਹੜੇ ਧੀਆਂ ਪੁੱਤ ਸਾਡੇ ਬਾਹਰ ਆ, ਮੈਂ ਹਰ ਦੇਸ਼ ਦੇ ਵਿੱਚ ਜਾਂਦਾ ਰਹਿਣਾ, ਦਿਖਾਉਂਦਾ ਰਹਿਣਾ ਕਿ ਕੱਲ ਜਿਵੇਂ ਟਰੰਪ ਨੇ ਭਰ ਕੇ ਜਹਾਜ਼ ਵੀ ਮੋੜਨੇ ਸ਼ੁਰੂ ਕਰਤੇ ਆ ਹਨਾ, ਦੇਖ ਲਓ ਅੰਤ ਤੇ ਆਪਦੇ ਘਰ ਬਿਨਾਂ ਸਰਦਾ ਨਹੀਂ ਹੁੰਦਾ, ਚਾਹੇ ਬਿਲਕੁਲ, ਚਾਹੇ ਆਪਾਂ ਨਾਨਕੇ ਹੀ ਜਾ ਵੜ ਗਏ ਯਾਰ, ਠੀਕ ਆ, ਉਹ ਵੀ ਅਗਲੇ ਇੱਕ ਦਿਨ ਕਹਿੰਦੇ ਵੀ ਜਾਵੜਾ ਮਾਸੀ ਕੇ ਵੀ ਜਾਵੜਾ, ਉਵੇਂ ਹੀ ਹੈ।
ਜਾ ਭੇਜਿਆ, ਉਹ ਵੀ ਵਾਪਸ ਆਉਣਾ ਜੀ, ਵਾਪਸ ਆਉਣਾ। ਨਹੀਂ ਸਰਦਾ, ਆਦੀ ਮਾਂ ਬਿਨਾਂ ਨਹੀਂ ਸਰਨਾ ਜੀ। ਨਾ ਵਾਲੀ। ਹਾਂਜੀ, ਆ
ਜੇ ਆਪਦੀ ਮਾਂ ਛੱਡ ਜਾਂਗੇ, ਧਰਤੀ ਛੱਡ ਜਾਂਗੇ ਨਾ, ਤਾਂ ਬਈ ਬਾਹਰਲੇ ਦੇਸ਼ਾਂ ਦੇ ਕਾਨੂੰਨ ਤਾਂ ਪਤਾ ਨਹੀਂ ਕਿੱਦੇ ਬਦਲ ਜਾਣੇ ਆ। ਅਗਲੇ ਨੇ 2 ਮਿੰਟ 'ਚ ਹੀ ਕਹਿ ਦੇਣਾ ਨਹੀਂ ਦਿੰਦੇ ਪੀਆਰ ਆਪ, ਹੈਨਾ।
ਕਿੱਦਾਂ ਬਦਲ ਜਾਣਾ? ਨਹੀਂ ਦਿੰਦੇ ਜੀ, ਨਹੀਂ। ਹਾਂਜੀ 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 ਹਾਂਜੀ।
ਸੋ ਸਾਨੂੰ ਯਾਰ ਆਪਦੇ ਜ਼ਮੀਨਾਂ ਵਾਸਤੇ ਲੜਨਾ ਚਾਹੀਦਾ, ਠੀਕ ਹੈ, ਤੇ ਖੜਨਾ ਚਾਹੀਦਾ। ਪੰਜਾਬ ਦੇ ਵਿੱਚੋਂ ਲਗਭਗ ਆਉਣ ਵਾਲਾ ਸਮਾਂ ਜਿਹੜਾ ਹੈਗਾ, ਪੰਜਾਬ ਦੀਆਂ ਜ਼ਮੀਨਾਂ 2-2 ਕਰੋੜ ਨੂੰ, 3-3 ਕਰੋੜ ਨੂੰ ਵੀ ਨਹੀਂ, ਇਹਦਾ ਕੋਈ ਮੁੱਲ ਨਹੀਂ, ਮਿੱਟੀ ਤੋਲਵੀਂ ਹੈ ਇੱਕ ਤਰ੍ਹਾਂ ਦਾ।
ਤੋਲ ਮੇ
ਸੋ ਮੈਂ ਤਾਂ ਤੁਹਾਨੂੰ ਇਹ ਦਿਖਾਉਣ ਵਾਸਤੇ ਇੱਥੇ ਆਇਆ ਵੀ ਇਹ ਹਾਲਾਤ ਆ ਇਹ ਪਿੰਡਾਂ ਦੇ ਕਿ ਇਹ ਕਿਸਾਨ ਆ ਜਿਹੜਾ ਜ਼ਮੀਨਾਂ ਦੇਣਾ ਨਹੀਂ ਚਾਹੁੰਦੇ। ਸਰਕਾਰਾਂ ਨੇ ਲਗਭਗ ਸਾਰਾ ਪਲਾਨ ਬਣਾ ਲਿਆ, ਸਾਰਾ ਰਫਲੀ ਸਕੈਚ ਹੋ ਗਿਆ।
ਬਣਾ ਲਿਆ, ਬਣਾ ਲਿਆ।
ਅੰਤ ਦੇ ਬਾਅਦ ਡੰਡੇ ਮਾਰ-ਮਾਰ ਕੇ ਜਾਂ ਆਪਾਂ ਅੱਗੇ ਮਿੱਠੀਆਂ ਗੋਲੀਆਂ ਦੇ ਕੇ ਇਹਨਾਂ ਨੂੰ, ਜ਼ਿਆਦਾ ਇਹਨਾਂ ਨੂੰ ਪੈਸੇ ਦੇ ਕੇ, ਠੀਕ ਹੈ, ਇੱਥੋਂ ਉਠਾਉਣਗੇ ਜਾਂ ਜਬਰੀ ਪੈਸੇ ਦੇ ਕੇ ਉਠਾਉਣਗੇ
ਨਹੀਂ, ਜਬਰੀ ਠਾਉਣਗੇ ਜੀ। ਆ ਉਹ ਡੰਡਿਆਂ ਨਾਲ ਤਾਂ ਨਹੀਂ ਉੱਠਦੇ, ਕਿੰਨੇ ਕੁ ਨੂੰ ਸਾਨੂੰ ਮਾਰ ਦੇਣਗੇ। ਸੁਣੋ, ਉਹਨਾਂ ਨੂੰ ਸ਼ਰਮ ਆਊਗੀ। ਸਾਡੇ ਜੱਟਾਂ ਦੇ ਧੀਆ ਪੁੱਤ ਨੇ ਪੁਲਿਸ 'ਚ ਵੀ, ਸਾਡੇ ਪੰਜਾਬ ਦੇ ਹੀ ਨੇ ਜਿਹੜੇ ਇੰਨੇ ਡੰਡੇ ਮਾਰਨੇ, ਕਿੰਨੇ ਕੁ ਨੂੰ ਮਾਰਨਗੇ?
ਜੀ।
ਸਾਨੂੰ ਸ਼ਰਮ ਨਾ ਆਊਗੀ ਵੀ ਚੱਲ 10-20 ਬੰਦੇ ਮਰ ਗਏ ਨੇ, ਹੁਣ ਹੀ ਬੱਸ ਕਰ ਜੀਏ? ਉਹਨਾਂ ਨੂੰ ਸ਼ਰਮ ਨਾ ਆਊਗੀ?
ਤੁਸੀਂ ਦੇਖ ਲਓ ਵੀ ਹਰ ਥਾਂ ਤੇ ਐਕਵਾਇਰ ਆ। ਖਾਸ ਕਰਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਇੱਧਰ ਮੁਕਤਸਰ ਤੋਂ ਲੈ ਕੇ ਜਾਊਂਗਾ ਬਠਿੰਡੇ, ਜਿੱਥੇ ਲਗਾਤਾਰ ਜਿਹੜਾ ਕਿਸਾਨਾਂ ਵੱਲੋਂ ਬੱਲੋ ਪਿੰਡਾਂ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਕਿ ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਪਰ ਲਗਾਤਾਰ ਸਰਕਾਰ ਆ ਜਿਹੜਾ ਹੈਗਾ ਉਠਾਉਣ ਨੂੰ ਤਿਆਰ ਆ।
ਹਾਂ ਹਾਂ, ਆ 15 ਪਿੰਡਾਂ।
ਸੋ ਹੁਣ ਆਉਣ ਵਾਲਾ ਸਮਾਂ ਜਿਹੜਾ ਕਿਸਾਨੀ ਤੇ ਲਗਾਤਾਰ ਭਾਰੀ ਹੈ ਤੇ ਕਿਸਾਨਾਂ ਦੀ ਜਿਹੜੀ ਆਪਸੀ ਫੁੱਟ ਆ, ਚਾਹੇ ਯੂਨੀਅਨ ਦੀ ਕਹ ਲਓ, ਚਾਹੇ ਪਿੰਡਾਂ ਦੇ ਆਪ ਦੇ ਲੋਕਾਂ ਦੀ ਰਾਜਨੀਤਿਕ ਫੁੱਟ ਹੈ, ਇਹ ਇਹਨਾਂ ਨੂੰ ਲੈ ਡੁੱਬੂਗੀ। ਜੇ ਇਹ ਅੱਜ ਨਾ ਇਕੱਠੇ ਹੋਏ ਤਾਂ ਸ਼ਾਇਦ ਬਾਅਦ ਚ ਇਕੱਠੇ ਹੋਣ ਦਾ ਸਰਕਾਰ ਮੌਕਾ ਨਹੀਂ ਦੇਵੇ। ਜਿਵੇਂ ਕਿ ਇਹਨਾਂ ਪਿੰਡਾਂ ਨੂੰ ਜੇਕਰ ਇੱਕ ਪਿੰਡ ਉੱਜੜਦਾ, ਮੰਨ ਲਓ ਉਹਦੇ 100 ਘਰ ਆ, ਤਾਂ ਉਹ ਚਾਚੇ ਤਾਏ ਵੀ ਨਹੀਂ ਇੱਕ ਦੂਜੇ ਨੂੰ ਮਿਲਣੇ ਕਦੇ।
ਤੁਸੀਂ ਆਦਲ ਵੀ ਕਹਿ ਦਿਓ ਨਾ ਵੀ ਕੱਲ ਤਾਂ ਵਰਮੇ ਨਾਲ ਕਹਿ ਗਿਆ ਸੀ, ਵਰਮੇ ਨਾਲ ਬੋਰ ਕੱਢ ਕੇ ਕੱਢਣਾ, ਤੇ ਅੱਜ ਉਹ ਅਖਬਾਰ 'ਚ ਜ਼ਿਮੀਂਦਾਰ ਨੇ ਪੜ੍ਹਿਆ ਤੇ ਉਹਨੇ ਕਹਿ ਤਾ ਗੋਇਲ ਸਾਹਿਬ ਨੇ ਵੀ ਇੰਡਸਟਰੀ ਲੱਗੂਗੀ ਇੱਥੇ, ਕਬਰਾਂ ਦੇ ਏਰੀਏ 'ਚ ਇੰਡਸਟਰੀ ਲੱਗਣੀ ਆ, ਤੁਸੀਂ ਭਰ ਦਿਓ।
ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਉਹ ਤੁਸੀਂ ਜਿਹੜਾ ਹੈਗਾ ਪਿਛਲੀ ਇੰਟਰਵਿਊ 'ਚ ਬਾਈ ਨੇ ਦੱਸ ਹੀ ਦਿੱਤਾ।
ਆ ਭਰਤਾ, ਹਾਂਜੀ, ਭਰਤਾ, ਹਾਂਜੀ।
ਮੇਨ ਮੁੱਦਾ ਕੀ ਹੈ ਵੀ ਯਾਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਪਦੇ ਵਖਰੇਵੇਂ ਭੁੱਲ ਕੇ ਇੱਕ ਯੂਨਾਈਟਿਡ ਲੜਾਈ ਜਿਹੜੀ ਹੈਗੀ ਆ ਲੜਨੀ ਚਾਹੀਦੀ ਹੈ, ਕਿਉਂਕਿ ਹਮਲਾ ਹੋਣਾ ਅੰਬਾਨੀ, ਅਡਾਨੀਆਂ ਤੇ ਕਾਰਪੋਰੇਟ ਉਹਨਾਂ ਦੇ ਪਿਓਾਂ ਦਾ, ਮੰਨ ਲਓ ਕਾਰਨ ਜਿਨ੍ਹਾਂ ਨੇ ਇੱਥੋਂ ਅਰਬਾਂ ਡਾਲਰਾਂ ਦਾ ਵਪਾਰ ਕਰਨਾ।
ਕਾਰਪੋਰੇਟ ਘਰਾਣੇ ਦਾ ਜੀ, ਉਹਨਾਂ ਪਿਓ ਦਾ, ਉਹਨਾਂ ਦਾ, ਉਹਨਾਂ ਦਾ, ਉਹਨਾਂ ਦਾ ਅਰਬਾਂ ਡਾਲਰ ਕਰਨਾ ਉਹਨਾਂ ਦਾ ਬਸ
ਸੋ ਸਾਡੇ ਵਾਸਤੇ ਇਹ ਕੋਈ ਜਿਹੜੇ ਕਾਗਜ਼ ਦੇ ਨੋਟ ਤਾਂ ਕੁਝ ਵੀ ਨਹੀਂ ਗੇ।
ਕੁਛ ਨਹੀਂ।
ਸੋ ਆਪਦੀ ਮਾਂ ਨਾ ਛੱਡੋ, ਆਪਦੀਆਂ ਜ਼ਮੀਨਾਂ ਵਾਸਤੇ ਜਿਹੜਾ ਹੈਗਾ ਹਿੱਕ ਡਾਹ ਕੇ ਆਪਾਂ ਨੂੰ ਜਿਹੜਾ ਹੈਗਾ ਰਾਖੀ ਕਰਨਾ ਚਾਹੀਦਾ।
ਬਾਹਰ ਅੰਦਰ ਨਾ ਭਰਾਓ ਭੱਜੋ, ਆਦੀ ਜਾਇਦਾਦ ਸੰਭਾਲੋ, ਲੜੋ, ਸੰਘਰਸ਼ ਕਰੋ, ਕੋਈ ਨਹੀਂ, ਇੱਥੇ ਸਭ ਕੁਝ ਹੈਗਾ ਜੇ।
ਬਿਲਕੁਲ।
ਮੈਂ ਵੀ ਧੱਕੇ ਬਾਹਰ ਖਾ ਕੇ ਆਇਆ ਜੇ, ਭਲੇ ਜ਼ਮਾਨੇ ਖਾ ਕੇ ਆਇਆ।
ਅੱਛਾ,
ਮੈਂ ਗਿਆ ਸੀ, ਮੈਂ ਆਣ ਕੇ ਸੌਦਾ ਕੀਤਾ ਸੀ 12 ਕਿੱਲਿਆਂ ਦਾ। ਮੇਰੇ ਭਰਾਓ ਜੇ ਜਾਂਦੇ ਘਰੇ ਆ ਜਾਓ, ਮਾਂ ਕੋਲੇ ਆ ਜਾਓ, ਮਾਂ ਦੀ ਗੋਦ 'ਚ ਪੈ ਜਾਓ, ਫੇਰ ਆਣ ਕੇ ਲੈ ਕੇ ਖਾਓ, ਗੁਆਂਢੀ ਨੂੰ ਸਾੜੋ।
ਬਿਲਕੁਲ
ਤੁਸੀਂ ਤੁਹਾਡਾ ਅੱਜ ਗੁਆਂਢੀ ਕਹਿੰਦਾ ਤੁਹਾਡਾ ਗਿਆ ਤੇ ਗੁਆਂਢੀ ਨੂੰ ਭਲਕ ਪਰਸੋਂ ਇਹਦਾ ਮੁਖਤਿਆਰ ਸਾਹਿਬ ਕੀ ਹੈ, ਤੇ ਮੈਂ ਕਹਿੰਦਾ ਯਾਰ ਕੋਈ ਨਹੀਂ ਹਾਲ, ਮੈਂ ਤਾਂ ਇੱਥੋਂ ਭੇਜਦਾ।
ਜੀ,
ਉਹ ਤੁਸੀਂ ਜਾਓ ਕਮਾਈ ਕਰੋ, ਕਿਸ ਦਾ ਵੀ ਧੀ ਪੁੱਤ ਜਾਵੇ ਕਮਾਈ ਕਰ ਲਿਆਓ। ਅੱਜ ਦਾਦੇ ਪੜਦਾਦੇ ਦੇ ਖੁਸ਼ ਹੋਣਾ, ਅਸੀਂ ਤੁਹਾਨੂੰ ਬੜੇ ਸਵਾਗਤ ਕਰੀ ਆਦੇ, ਸਾਡਾ ਪੋਤਰਾ ਆਇਆ ਤੇ ਪੋਤਾ ਆਇਆ ਕਮਾਈ ਕਰਕੇ ਆਇਆ, ਤੇ ਲੈ ਜਾਇਦਾਦ ਵਿਖਾ ਲੈ ਕੇ ਵੀ ਗੁਆਂਢੀ ਨੂੰ ਆਵੇ। ਮੈਂ ਗਿਆ ਸੀ ਤੇ ਗੁਆਂਢੀ ਵੀ ਕਹੇ ਵੀ ਵਾਕਈ ਮੁਖਤਿਆਰ ਸਾਹਿਬ ਦਾ ਪੁੱਤ ਗਿਆ ਸੀ ਤੇ ਕੀਤਾ।
ਜਾਓ ਜਾਓ, ਜਾਣਾ ਚਾਹੀਦਾ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਮਾਂ ਦਾ। ਜਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਜਿੱਥੋਂ ਖਣਿਜ ਨਿਕਲਦਾ ਉਹਨਾਂ ਦੇ ਕਿਸਾਨਾਂ ਦੇ ਹਾਲਾਤ ਕੀ ਆ।
ਉਹ ਪਿੰਡ ਨੇ, ਉਹ ਜ਼ਮੀਨਾਂ ਨੇ ਜਿੱਥੋਂ ਪੋਟਾਸ਼ ਨਿਕਲਿਆ ਤੇ ਪੋਟਾਸ਼ ਦੇ ਭੰਡਾਰ ਆ। ਲਗਭਗ ਇੱਥੇ 1300 ਕਿੱਲਾ ਜਿਹੜਾ ਹੈਗਾ ਅਕਵਾਇਰ ਕੀਤਾ ਨਾ ਕਬਰ ਵਾਲਾ ਤੇ ਨਾਲ ਸਰਾਵਾਂ ਬੋਦਲਾ ਤੇ ਕੱਟਿਆਂ ਵਾਲੀ ਦਾ ਇਲਾਕਾ ਸ਼ਾਇਦ। ਸੋ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜਾ ਲਗਾਤਾਰ ਵਿਰੋਧ ਵੀ ਜਿਹੜਾ ਹੈ ਕਿਸਾਨ ਕਰ ਰਹੇ ਨੇ। ਤੇ ਇੱਕ ਪਾਸੇ ਤੁਹਾਨੂੰ ਮੈਂ ਦਿਖਾ ਦਿਆਂ ਕਿ ਨਾਲ ਹਾਈਵੇ ਵੱਡੇ ਕੱਢੇ ਗਏ ਨੇ, ਇਧਰਲੇ ਪਾਸੇ ਰੇਲ ਦੀਆਂ ਲਾਈਨਾਂ ਬਣ ਚੁੱਕੀਆਂ ਨੇ, ਨਾਲ ਨਹਿਰਾਂ ਨੇ, ਇਧਰਲੇ ਪਾਸੇ ਜੇ ਗੱਲ ਕਰਕੇ ਤਾਂ ਨਾਲੇ ਵੀ ਬਣੇ ਹੋਏ ਨੇ। ਸੋ ਇਹਨਾਂ ਪਿੰਡਾਂ ਦੇ ਕੀ ਲੋਕ ਸੋਚਦੇ ਆ, ਤੁਹਾਨੂੰ ਮੈਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਿਖਾਉਂਦਾ ਰਹੂੰਗਾ। ਪਰ ਇਹ ਮਹਿਲਾਂ ਵਰਗੀਆਂ ਕੋਠੀਆਂ, ਮਹਿਲਾਂ ਵਰਗੇ ਘਰ ਜਿਹੜੇ ਹੈਗੇ ਆ ਪਾਏ ਹੋਏ ਆ ਤੇ ਇੱਥੇ ਜ਼ਮੀਨਾਂ ਖੁੱਲ੍ਹੀਆਂ ਨੇ। ਲਗਭਗ ਜਿਹੜੀ ਜ਼ਮੀਨ 'ਚ ਮੈਂ ਖੜਾ ਹਾਂ ਤਾਂ ਇੱਕੋ ਬੰਦੇ ਦੀ 60 ਕਿੱਲੇ ਜ਼ਮੀਨ ਹੈ ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਸਾਡੀ ਜਿਹੜਾ ਹੈਗਾ ਸਰਕਾਰ ਨੇ ਐਕਵਾਇਰ ਕਰ ਰਹੇ ਤਾਂ ਉਦੋਂ ਤਾਂ ਮੰਜੇ 'ਚ ਪਿਆ, ਕਹਿੰਦਾ ਹਜੇ ਤੱਕ ਉੱਠਿਆ ਨਹੀਂਗਾ। ਸੋ ਅੱਡ ਅੱਡ ਵੀਡੀਓ ਦੇ ਵਿੱਚ ਹਰ ਤਬਕੇ ਨੂੰ, ਹਰ ਪਿੰਡ ਨੂੰ ਕਵਰ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ। ਬਣੇ ਰਹੋ gurpreet kotli ਨਾਲ।